ਅਸੀਂ ਤਰਨਤਾਰਨ ਤੋਂ ਬੋਲ ਰਹੇ ਆ ਤੇ ਸਾਡੀ ਸ਼ੂ- ਸ਼ੂਗਰ ਮਿਲ ਚਲਾ ਦਿਓ ਤੇ ਅਸੀਂ ਝੋਨਾ ਬਿਲਕੁਲ ਨਹੀਂ ਲਾਵਾਂਗੇ ਤੇ ਪੈਸੇ ਵੀ ਤੁਹਾਡੇ ਕੋਲ ਨਹੀਂ ਮੰਗ।
ਹਾਂਜੀ ਦੋਸਤੋ, ਇਸ ਵੀਡੀਓ ਵਿੱਚ ਤੁਸੀਂ ਦੇਖ ਰਹੇ ਹੋ ਕਿ ਕਿਸਾਨਾਂ ਨੂੰ ਸੰਬੋਧਨ ਕਰਦੇ ਹੋਏ ਸੀਐਮ ਭਗਵੰਤ ਮਾਨ ਨੂੰ ਤਰਨਤਾਰਨ ਦਾ ਜਿਹੜਾ ਇੱਕ ਵਿਅਕਤੀ ਹੈ, ਉਹ ਸਿੱਧਾ ਹੋ ਕੇ ਉਸਨੇ ਜਿਹੜੀਆਂ ਗੱਲਾਂ, ਆਪਣੀਆਂ ਮੰਗਾਂ ਜਿਹੜੀਆਂ ਡਾਇਰੈਕਟਲੀ ਉਸਦੇ ਸਾਹਮਣੇ ਰੱਖੀਆਂ ਤੇ ਸੀਐਮ ਨੂੰ ਉਸਨੇ ਵਾਅਦਾ ਕਰਨ ਲਈ ਕਿਹਾ ਕਿ ਦੱਸੋ ਕਿ ਤੁਸੀਂ ਹੁਣ ਕਰੋ ਸਾਡੇ ਨਾਲ ਵਾਅਦਾ ਕਿ ਤੁਸੀਂ ਇਸ ਤਰ੍ਹਾਂ ਕਰੋਗੇ। ਸਾਰੀਆਂ ਉਸਨੇ ਕੀ ਮੰਗਾਂ ਉਹਨਾਂ ਦੇ ਅੱਗੇ ਰੱਖੀਆਂ ਤੇ ਅੱਗੋਂ ਸੀਐਮ ਭਗਵੰਤ ਮਾਨ ਦਾ ਕੀ ਜਵਾਬ ਸੀਗਾ, ਇਹ ਸਭ ਅਸੀਂ ਸੁਣਦੇ ਹਾਂ ਇਸ ਵੀਡੀਓ ਰਾਹੀਂ। ਸੋ ਵੀਡੀਓ ਨੂੰ ਅਖੀਰ ਤੱਕ ਜ਼ਰੂਰ ਦੇਖਣਾ ਅਤੇ ਕਮੈਂਟ ਬਾਕਸ ਵਿੱਚ ਆਪਣੇ ਵਿਚਾਰ ਜ਼ਰੂਰ ਸਾਂਝੇ ਕਰਨਾ।
ਸ਼ੂ- ਸ਼ੂਗਰ ਮਿਲ ਚਲਾ ਦਿਓ ਤੇ ਅਸੀਂ ਝੋਨਾ ਬਿਲਕੁਲ ਨਹੀਂ ਲਾਵਾਂਗੇ ਤੇ ਪੈਸੇ ਵੀ ਤੁਹਾਡੇ ਕੋਲ ਨਹੀਂ ਮੰਗਦੇ ਅਸੀਂ ਗੰਨੇ ਦੇ। ਤੁਸੀਂ ਵਾਅਦਾ ਕਰੋ, ਇੱਥੇ ਤੁਹਾਨੂੰ ਅਸੀਂ ਲਿਖਤੀ ਰੂਪ 'ਚ ਦਿੰਦੇ ਆ।
ਲੈ, ਇਦੋਂ ਵਧੀਆ ਹੋ ਜਾਊਗਾ ਜੀ ਕੰਮ।
ਕਿਉਂਕਿ ਸ਼ੂਗਰ ਮਿਲ ਸਾਡੀ ਸਭ ਤੋਂ ਪ੍ਰੋਫਿਟ 'ਚ ਸੀਗੀ, ਇਹ ਪੰਜ ਰੁਪਏ ਸਾਨੂੰ ਬੋਨਸ ਦਿੰਦੀ ਰਹੀ ਹੈ ਤੇ ਉਸ ਮੌਕੇ ਦੀ ਸਰਕਾਰ ਨੇ ਜਾਣ ਬੁੱਝ ਕੇ ਬੰਦ ਕੀਤੀ ਆ। ਇਹ ਤਰਨਤਾਰਨ ਸ਼ੂਗਰ ਮਿਲ ਸਰਕਾਰੀ ਆ, ਕੋਆਪਰੇਟ ਕੋਆਪਰੇਟ ਆ, ਸ਼ੇਰੋਂ ਵਾਲੀ ਸਰਕਾਰੀ ਆ।
ਸਰਕਾਰੀ ਹੈ। ਸਰਕਾਰੀ ਹੈ ਨਾ? ਸ਼ੇਰੋਂ ਵਾਲੀ, ਸ਼ੇਰੋਂ ਵਾਲੀ।
ਹਾਂਜੀ, ਸ਼ੇਰੋਂ ਵਾਲੀ। ਤੇ ਕਰੋ ਵਾਅਦਾ ਹੁਣ ਤੁਸੀਂ, ਆਓ ਇੱਧਰ ਸਿੱਧੇ ਹੋ ਸਾਡੇ ਨਾਲ।
ਖੇਤੀ ਮੰਤਰੀ ਸਾਹਿਬ, ਖੇਤੀ ਮੰਤਰੀ ਸਾਹਿਬ, ਜਦੋਂ ਉਹ ਸਿੱਧਾ ਹੋ ਗਿਆ ਆਪਣੇ ਨਾਲ ਤੋਂ ਤੁਸੀਂ ਸਿੱਧੇ ਹੋ ਜਾਓ।
ਹਾਂਜੀ। ਹਾਂਜੀ।
ਦੇਖੋ, ਗੰਨੇ ਦਾ ਰੇਟ ਚਾਰ ਸੌ ਇੱਕ ਰੁਪਈਆ ਦੇਸ਼ 'ਚ ਸਭ ਤੋਂ ਵੱਧ ਹੈ। ਸ਼ੂਗਰ ਫੈਡ ਹੈ, ਸ਼ੂਗਰ ਫੈਡ। ਦੇਖੋ, ਸੌ ਕਰੋੜ ਰੁਪਈਆ ਮੁੱਖ ਮੈਨੂੰ ਮੈਂ ਮੰਤਰੀ ਸਾਹਿਬ ਨੇ ਦੱਸਿਆ, ਸੌ ਕਰੋੜ ਰੁਪਈਆ ਰਿਲੀਜ਼ ਕਰਤਾ, ਚਾਰ ਪੰਜ ਦਿਨਾਂ ਬਾਅਦ ਘਰੇ ਆ ਜਾਊ।
ਮੌਕੇ ਦੀ ਸਰਕਾਰ ਨੇ ਜਾਣ ਬੁੱਝ ਕੇ ਬੰਦ ਕੀਤੀ ਆ। ਇਹ ਤਰਨਤਾਰਨ ਸ਼ੂਗਰ ਮਿਲ ਸਰਕਾਰੀ ਆ, ਕੋਆਪਰੇਟ ਕੋਆਪਰੇਟ ਆ, ਸ਼ੇਰੋਂ ਵਾਲੀ ਸਰਕਾਰੀ ਆ।
ਸਰਕਾਰੀ ਹੈ। ਸਰਕਾਰੀ ਹੈ ਨਾ? ਸ਼ੇਰੋਂ ਵਾਲੀ, ਸ਼ੇਰੋਂ ਵਾਲੀ।
ਹਾਂਜੀ, ਸ਼ੇਰੋਂ ਵਾਲੀ। ਤੇ ਕਰੋ ਵਾਅਦਾ ਹੁਣ ਤੁਸੀਂ, ਆਓ ਇੱਧਰ ਸਿੱਧੇ ਹੋ ਸਾਡੇ ਨਾਲ।
ਖੇਤੀ ਮੰਤਰੀ ਸਾਹਿਬ, ਖੇਤੀ ਮੰਤਰੀ ਸਾਹਿਬ, ਜਦੋਂ ਉਹ ਸਿੱਧਾ ਹੋ ਗਿਆ ਆਪਣੇ ਨਾਲ ਤੋਂ ਤੁਸੀਂ ਸਿੱਧੇ ਹੋ ਜਾਓ।
ਹਾਂਜੀ। ਹਾਂਜੀ।
ਦੇਖੋ, ਗੰਨੇ ਦਾ ਰੇਟ ਚਾਰ ਸੌ ਇੱਕ ਰੁਪਈਆ ਦੇਸ਼ 'ਚ ਸਭ ਤੋਂ ਵੱਧ ਹੈ। ਸ਼ੂਗਰ ਫੈਡ ਹੈ, ਸ਼ੂਗਰ ਫੈਡ। ਦੇਖੋ, ਸੌ ਕਰੋੜ ਰੁਪਈਆ ਮੁੱਖ ਮੈਨੂੰ ਮੈਂ ਮੰਤਰੀ ਸਾਹਿਬ ਨੇ ਦੱਸਿਆ, ਸੌ ਕਰੋੜ ਰੁਪਈਆ ਰਿਲੀਜ਼ ਕਰਤਾ, ਚਾਰ ਪੰਜ ਦਿਨਾਂ ਬਾਅਦ ਘਰੇ ਆ ਜਾਊ।